ਅੰਮ੍ਰਿਤਸਰ ਸੁਨੀਲ ਪੱਟੀ ਦੇ ਪਰਿਵਾਰ ਨੂੰ ਇਨਸਾਫ ਨਾ ਮਿਲਣ ਤੇ ਵਾਲਮੀਕੀ ਤੀਰਤੂਣਾ ਸਾਹਿਬ ਦਰਸਤ ਨੂੰ ਕੀਤੀ ਅਪੀਲ ਹਰਪਾਲ ਸਿੰਘ ਪੰਗੋ ਦੀ ਵਿਸ਼ੇਸ਼ ਰਿਪੋਰਟ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜੈ ਵਾਲਮੀਕੀ ਮਾ ਸੇਵਾਦਾਰ ਬਾਬਾ ਬਲਵੰਤਨਾ ਪਾਵਨ ਵਾਲਮੀਕੀ ਤੀਰਤੂਣਾ ਸਾਹਿਬ ਤੋਂ ਸਤਿਗੁਰੂ ਜੀ ਬਨਾ ਮਹਾਰਾਜ ਜੀ ਰਾਇਲ ਮੈਨਾਂ ਹੰਝੜਾ ਅੱਜ ਡੀਸੀ ਸਾਹਿਬ ਨੂੰ ਮਿਲੇ ਆ ਤੂਣਾ ਸਾਹਿਬ ਟਰੈਕਟਰ ਦਾ ਸਾਰਾ ਵਫਤ ਔਰ ਜੋ ਸੁਨੀਲ ਜੀ ਨੇ 5 ਤਰੀਕ ਨੂੰ ਜਿਹੜਾ ਸੁਸਾਇਟੀ ਕੀਤਾ ਹੈ ਵਾਲਮੀਕ ਤਿਰਸੋਂ ਨਾਲ ਨੂੰ ਪੂਰਾ ਸਮਰਥਨ ਹੈ ਔਰ ਜਿਨ੍ਹਾਂ ਜਿਨ੍ਹਾਂ ਦੋਸ਼ੀਆਂ ਦੇ ਉੱਤੇ ਜਿਹੜੀ ਕਾਰਵਾਈ ਹੋਈ ਆ ਪਰਚਾ ਦਰਜ ਹੋਇਆ ਸਰਕਾਰ ਦੇ ਨੂੰ ਬੇਨਤੀ ਕਰਦੇ ਆਂ ਵੀ ਉਹਨਾਂ ਨੂੰ ਜਲਦੋਂ ਜਲਦ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਔਰ ਵਾਲਮੀਕੀ ਸਮਾਜ ਦੇ ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਨਾਲ ਪਰਚਾ ਦਰਜ ਕਰਵਾਇਆ ਗਿਆ ਉਹਨਾਂ ਨੂੰ ਸਾਫ ਦਵਾਇਆ ਜਾਵੇ ਜਾਇ ਵਾਲਮੀਕੀ ਹਰ ਹਰ ਵਾਲਮੀਕੀ ਕਿਉਂ ਇੰਨੀ ਨਗੇਲੀ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਕੀ ਕਿਸੇ ਦੀ ਜਾਨ ਜਾਂਦੀ ਆ ਪਰ ਇਹ ਤਾਂ ਸਮੇਂ-ਸਮੇਂ ਦੇ ਨਾਲ ਜੀ ਗਲਤ ਸਮਾਜ ਨਾਲ ਵਿਤਪਰਾ ਹੁੰਦਾ ਹੀ ਆ ਔਰ ਵਾਲਮੀਕੀ ਸਮਾਜ ਵੀ ਇੱਕ ਐਸਾ ਸਮਾਜ ਹੈ ਜਿਹੜਾ ਹਰ ਵੇਲੇ ਜਿਹੜਾ ਡਟ ਕੇ ਚੱਲਦਾ ਆ ਇਹ ਸ਼ੁਰੂ ਤੋਂ ਚੱਲਦਾ ਹੀ ਆ ਕੰਪੀਟੀਸ਼ਨ ਤੇ ਐਹੀ ਕੰਪੀਟੀਸ਼ਨ ਦਾ ਜਿਹੜਾ ਡਟ ਕੇ ਮੁਕਾਬਲਾ ਕਰਾਂਗੇ ਔਰ ਵਾਲਮੀਕੀ ਤੀਰਥਾਂ ਲੋ ਜਿਹੜਾ ਸਹਿਯੋਗ ਆ ਇਹ ਗਰੀ ਪਰਿਵਾਰ ਦੇ ਨਾਲ ਆ ਜੇਕਰ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ ਔਰ ਪਰਚਾ ਦਰਜ ਨਹੀਂ ਹੁੰਦਾ ਔਰ ਥਾਣਾ ਜਿਹੜਾ ਥੀਮਾ ਹੈ ਕਿਦਾ ਘਰਾਓ ਕੀਤਾ ਜਾਊਗਾ ਪਰਚਾ ਕਹਿੰਦੇ ਦਰਜ ਹੋ ਚੁੱਕਾ ਲੇਕਿਨ ਗ੍ਰਿਫਤਾਰੀ ਕੋਈ ਨਹੀਂ ਹੋਈ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਸੰਤ ਸਮਾਜ ਨੂੰ ਬੇਨਤੀ ਕਰਦੇ ਆ કે ભાઈ ਉਹਨਾਂ ਨੂੰ ਜਲਦ ਜਲਦ ਜਿਹੜਾ ਗ੍ਰਫਤਾਰ ਕੀਤਾ ਜਾਵੇ ਨਹੀਂ ਤੇ ਜਿਹੜਾ ਸੰਘਰਸ਼ ਹੈ ਵਾਲਮੀਕ ਵੀਰ ਥੱલો ਤੇਜ ਕੀਤਾ ਜਾਊਗਾ જય ਵਾਲਮੀਕੀ ਹਰ ਹਰ ਮੈਂ ਅਕਸ਼ੇ ਭੱਟੀ ਜੀ જય ਵਾਲਮੀਕੀ ਮੈਂਕਸ਼ੇ ਭੱਟੀ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਜਦ ਤੱਕ ਪਿਛਲੇ ਦਿਨੀ 2 ਟਾਈਮ ਹੀ ਹੋ ਗਏ ਆ ਮੇਰੇ ਫਾਦਰ ਸਾਹਿਬ ਨੇ ਆਪਣਾ ਸੁਸਾਇਸਾਈਡ ਕੀਤਾ ਸੀ ਅਰਜੁਨ ਸੂਰੀ ਦਾ દુખી ਹੋ ਕੇ ਉਹਨਾਂ ਨੇ ਰੁਪਿਆ ਲਿਆ ਹੈ 3 ਲੱਖ ਰੁਪਿਆ ਜਿਹਦੇ ਵਿੱਚ ਉਹਨੇ 6-7 ਲੱਖ ਰੁਪਿਆ ਬਣਾ ਕੇ ਵਿਆਜ ਪਾ ਕੇ ਮੋਟਾ ਵਿਆਜ ਪਾ ਕੇ ਤੇ ਪੈਸੇ ਪੈਸੇ ਲੈ ਬਣਾਤੇ ਔਰ ਰੋਜ਼ ਦੇ ਰੋਜ਼ ਪਾਪਾ ਕੋ ਵਿਆਜ ਲੈਂਦਾ ਸੀ ਤੇ ਪਤੰਗ ਪਰਚਾਨ ਬੜਾ ਕਰਦਾ ਸੀ ਮੇਰੇ ਫਾਦਰ ਸਾਹਿਬ ਨੂੰ ਔਰ ਆਪਣਾ ਧਮਕਿਆ ਵੀ ਦਿੰਦਾ ਸੀ ਤੇ ਜਿਹਦੇ ਵਿੱਚ ਪਾਪਾ ਨੇ ਆਪਣਾ ਸੁਸਾਈਡ ਕਰਤਾ ਕੋਈ ਇਹਦੇ ਕੋਲ ਲਾਇਸੈਂਸ ਹੈਗਾ ਸੀ ਕਿ ਬਿਆਜ ਨਹੀਂ ਜੀ ਯਾਰ ਕੋਈ ਬਿਆਜ ਕੋਈ ਲਾਇਸੈਂਸ ਨਹੀਂ ਕੋ ਕਿ ਲੱਗਦਾ ਹੈ ਜਿਹੜੇ ਇਸ ਤਰ੍ਹਾਂ ਵਿਆਜ ਜਿਹੜੀ ਥੋੜੇ ਪੈਸਿਆਂ ਤੋਂ ਨਾਲ ਜੀਰੂਆਂ ਲਾ ਕੇ ਜਿਹੜੇ ਪੈਸੇ ਵੱਡੀਆਂ ਰਕਮਾਂ ਬਣਾ ਲੈਂਦੇ ਆ ਕੀ ਪ੍ਰਸ਼ਾਸਨ ਨੇ ਅੱਜ ਤੁਹਾਨੂੰ ਕੀ ਆਸ਼ਵਾਸਨ ਕੀ ਦੋ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਜੀ ਕਿ ਆਪਣਾ ਏਰੀਆ ਰੈਸਟ ਹੋ ਜੀ ਜਲਦੀ ਤੋਂ ਜਲਦੀ ਰੈਸਟ ਹੋਏਗੀ ਜੇ ਨਹੀਂ ਉਧਰ ਹੁੰਦੀ 15 ਤਰੀਕ ਤੇ ਗੇੜ ਕੀ ਮਾਂ ਵਾਲੇ ਦਾ ਘਰਾ ਹੋਏਗਾ ਜੀ ਸੰਤ ਸਮਾਜ ਨਾਲ ਹੋਏਗਾ ਹੋਰ ਵੀ ਧਾਰਮਿਕ ਔਰ ਜਥੇਬੰਦੀਆਂ ਸਾਰੀਆਂ ਨਾਲ ਹੋਣਗੇ ਕੀ ਕਾਰਨ ਹੈ ਕਿ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਇੱਕ ਜਿਹੜਾ ਮੁਜਰਮ ਫੜਿਆ ਨਹੀਂ ਜਾ ਰਿਹਾ ਜਦੋਂ ਕਿ ਸਰਕਾਰ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਦਾਅਵੇ ਕਰ ਰਹੀ ਹੈ ਦੇਖੋ ਜੀ ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੋਵੇ ਸਰਕਾਰ ਨੂੰ ਪਤਾ ਹੋਵੇ ਕਿਉਂ ਨਹੀਂ ਰੈਸਟ ਕਰ ਰਹੇ ਅੱਜ ਅਜੇ 10 ਮਹੀਨੇ ਹੋ ਚਲੇ ਆ ਮੁਕਦਮੇ ਨੂੰ ਤੇ ਹਲੇ ਤੱਕ ਨਹੀਂ ਰੈਸਟ ਹੋਈ ਇਹ ਤੇ ਸਰਕਾਰ ਨੂੰ ਪਤਾ ਹੋਵੇ ਜਾਂ ਉਹਨੂੰ ਪ੍ਰਸ਼ਾਸਨ ਨੂੰ ਪਤਾ ਹੋਵੇ ਕਿਉਂ ਨਹੀਂ ਰੈਸਟ ਹੋ ਰਹੀ ਉਹਦੀ ਹੁਣ ਜਿਹੜਾ ਵਾ ਸੰਤ ਸਮਾਜ ਵੱਲੋਂ ਜਿਹੜਾ ਵਾ ਤੁਹਾਨੂੰ ਜਿਹੜਾ ਵਾ ਆਸ਼ਵਾਸ਼ਣ ਦਿੱਤਾ ਹਾਂਜੀ ਸੰਤ ਸਮਾਜ ਵੱਲੋਂ ਪੂਰਾ ਆਸ਼ਵਾਸ਼ਣ ਦਿੱਤਾ ਗਿਆ ਜੀ ਇਹ ਆਪਣਾ ਨਾਲ ਉਹ ਫਰਨਾ ਪਾਵਾਂਗੇ 15 ਜੂਨ ਤੇ ਉਹ ਆਣ ਕੇ ਨਾਲ ਸਾਡਾ ਨਜ਼ਮਤਨ ਕਰਨਗੇ ਹੋਰ ਵੀ ਜਥੇਬੰਦੀਆਂ ਸ਼ਹਿਰ ਦੀਆਂ ਅੰਮ੍ਰਿਤਸਰ ਦੀਆਂ ਸਾਰੀਆਂ ਆਣਗੀਆਂ ਸਮਰਥਨ ਕਰਨਗੀਆਂ ਅਗਰ ਨਾਲ ਨਹੀਂ ਰੈਸਟ ਹੋਈ ਤੇ ਜਾ ਵਾਲਮੀਕੀ ਹਰ ਹਰ ਵਾਲਮੀਕੀ ਜੀ ਮੈਂ ਲਾਪ੍ਰੀਤ ਸਿੰਘ ਪੰਜਾਬ ਯੂਥ ਪ੍ਰਧਾਨ ਤੋਂ ਨਸਬ ਪ੍ਰੈਸ ਭਗਵਾਨ ਵਾਲਮੀਕੀ ਆਸ਼ਮਾ ਤੋਂ ਸੇਵਾਦਾਰਾਂ ਜੀ ਜਿਹੜਾ ਇੱਕ ਮਹੀਨਾ ਪਹਿਲਾਂ ਸੁਨੀਲ ਪੱਟੀ ਜੀ ਨੇ ਜਿਹੜਾ ਸੁਸਾਈਡ ਕੀਤਾ ਆ ਜਿਹੜਾ ਹਕੀਮਾ ਗੇਟ 2 ਮਿੰਟ ਆ ਥਾਣੇ ਜਿਹੜਾ ਮਕਦਮਾ ਦਰਜ ਹੋ ਗਿਆ 104/25 ਤੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਢਿੱਲ ਵਰਤੀ ਜਾ ਰਹੀ ਆ ਉਹਦੇ ਸਬੰਧ ਵਿੱਚ ਸਾਡੇ ਧੂਣਾ ਸਾਹਿਬ ਦਾ ਪੂਰਾ ਸਮਰਥਨ ਹੈ ਜੇਕਰ ਜਲਦ ਤੋਂ ਜਲਦ ਅੱਜ ਅੱਜ ਅਸੀਂ ਮੰਗ ਪੱਤਰ ਜਿਹੜਾ ਹੈ ਡੀਸੀ ਸਾਹਿਬ ਨੂੰ ਦਿੱਤਾ ਆ ਜੇਕਰ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਬੜਾ ਵੱਡਾ ਜਿਹੜਾ ਸੰਘਰਸ਼ ਤਿੱਖਾ ਸੰਘਰਸ਼ ਜਿਹੜਾ ਥਾਣੇ ਦੇ ਹਕੀਮਾ ਗੇੜ ਦੇ ਬਾਹਰ ਕੀਤਾ ਜਾਵੇਗਾ ਕੀ ਕਰਨਾ ਕਿ ਗਲਤ ਪਰਿਵਾਰਾਂ ਨੂੰ ਜਿਹੜਾ ਇਨਸਾਫ ਮਿਲਣ ਦੇ ਕੋਰਤਾਂ ਦੇ ਲਈ ਨਹੀਂ ਤੁਹਾਡੇ ਬੜੇ ਸਤਿਕਾਰਯੋਗ ਬਾਬਾ ਬਲਵੰਤ ਨਾ ਜੀ ਨੇ ਦੱਸਿਆ ਵਾ ਕਿ ਜਿਹੜਾ ਸ਼ੁਰੂ ਤੋਂ ਹੀ ਸਾਡੇ ਸਾਡੇ ਨਾਲ ਚੱਲਦਾ ਆ ਵਾ ਤੇ ਅਸੀਂ ਡਟ ਕੇ ਮੁਕਾਬਲਾ ਕਰਦੇ ਰਹੇ ਹਾਂ ਇੰਨੀ ਤਰੀਕ ਦਾ ਪ੍ਰੋਟੈਸਟ ਅਗਰ ਨਹੀਂ ਕੋ ਕਰਾਈ ਜੀ ਜਿੱਤਾਂਗੇ ਉਸ ਦੀ ਉਮੀਦ ਹੈ 15 ਤਰੀਕ ਦਾ ਜਿਹੜਾ ਇਹਨਾਂ ਨੇ ਸੰਭਾਗ ਕਿਹਾ ਹੈ ਤੇ ਤੁਹਾਨੂੰ ਸਾਰਾ ਪੂਰਾ ਸਮਰਥਨ ਹੈ ਆਪਾਂ ਕਿਹੜਾ ਹੋ ਕਰਾਂਗੇ ਥਾਣੇ